ਸਤਿ ਸ਼੍ਰੀ ਅਕਾਲ ਜੀ ਸਾਰੇ ਸਾਥੀਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਆਪਣਾ ਚੱਕ ਵੈਰੋਕੇ ਵਰਿੰਦਰ ਗੋਇਲ ਜੀ ਆਏ ਸੀ ਤੇ ਉਹਨਾਂ ਦਾ ਆਪਾਂ ਵਿਰੋਧ ਕਰਨ ਲਈ ਇੱਥੇ ਆ ਪ੍ਰੋਗਰਾਮ ਲਾਇਆ ਸੀ, ਤੇ ਜਦੋਂ ਅਸੀਂ ਮੁਰਦਾਬਾਦ ਦੇ ਨਾਅਰੇ ਲਾਏ ਤਾਂ ਇਹਨਾਂ ਦੇ ਸੀਐਸ ਸਟਾਫ ਵੱਲੋਂ, ਜਿਹੜੇ ਕਿ ਫਾਜ਼ਿਲਕਾ ਸਪੈਸ਼ਲ ਬ੍ਰਾਂਚ ਦੇ ਮੇਲ ਸਟਾਫ ਵੱਲੋਂ ਮੇਰੇ ਆ ਚਪੇੜਾਂ ਮਾਰੀਆਂ ਗਿਆ। ਤੁਸੀਂ ਵੇਖ ਸਕਦੇ ਹੋ ਕਿੰਨੀ ਬੁਰੀ ਤਰ੍ਹਾਂ ਨਾਲ ਸਾਨੂੰ ਕੁੱਟਿਆ ਗਿਆ। ਸਾਥੀਓ, ਸਾਨੂੰ ਮਤਲਬ ਨੌਕਰੀ ਚਾਹੀਦੀ ਹੈ, ਸਿਰਫ ਆਵਦੀ ਨੌਕਰੀ ਮੰਗਣ ਲਈ ਆਏ ਆ, ਨਾ ਕਿ ਇੱਥੇ ਚਪੇੜਾਂ ਖਾਣ ਲਈ ਆਏ ਆ। ਧੰਨਵਾਦ ਸਾਥੀਓ।
ਪਹਿਲਾਂ ਪਹਿਲਾਂ ਤੁਹਾਡੀ ਗੱਲ ਹੀ ਸੁਣ ਲੈਣਾ, ਕੋਈ ਨਹੀਂ ਬੋਲਣ ਦਿਓ, ਕੋਈ ਨਹੀਂ। ਬਹੁਤ ਹੀ ਤੁਹਾਡੇ ਆਪਣੇ ਬਹੁਤ ਹੀ ਸਤਿਕਾਰਯੋਗ ਐਮਐਲਏ ਜਲਾਲਾਬਾਦ।
ਫਾਜ਼ਿਲਕਾ ਦੇ ਅਧੀਨ ਪੈਂਦੇ ਹਲਕਾ ਜਲਾਲਾਬਾਦ ਦੇ ਪਿੰਡ ਚੱਕ ਵੈਰੋਕੀ ਦੇ ਵਿਖੇ ਵਰਿੰਦਰ ਗੋਇਲ ਜੀ ਕੈਬਨਿਟ ਮਿਨਿਸਟਰ ਪਧਾਰੇ ਸਨ, ਜਿਨ੍ਹਾਂ ਨੇ ਸੁਹੇਲੇ ਵਾਲੇ ਮਾਈਨਰ ਦਾ ਉਦਘਾਟਨ ਕਰਨਾ ਸੀ। ਉਸ ਦੇ ਵਿੱਚ ਆਪਣੇ ਈਟੀਟੀ ਬੈਕਲੌਗ 2994 ਸਾਥੀਆਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਅਤੇ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਮਾਰੇ ਗਏ, ਜਿਸ ਦੇ ਚਲਦੇ ਉੱਥੇ ਦੇ ਮੌਜੂਦ ਹਲਕੇ ਦੇ ਚਾਰੇ ਐਮਐਲਏ ਦੇ ਸ਼ਹਿ ਤੇ ਸਾਡੇ ਸਾਥੀਆਂ ਦੇ ਨਾਲ ਪ੍ਰਸ਼ਾਸਨ ਵੱਲੋਂ ਕੁੱਟਮਾਰ ਕੀਤੀ ਗਈ ਅਤੇ ਸਾਨੂੰ ਜੇਲ੍ਹਾਂ ਦੇ ਵਿੱਚ ਜਾਂ ਥਾਣਿਆਂ ਦੇ ਵਿੱਚ ਲਿਆ ਕੇ ਡੱਕ ਦਿੱਤਾ ਗਿਆ। ਪ੍ਰਸ਼ਾਸਨ ਦਾ ਰਵੱਈਆ ਇੰਨਾ ਕੁ ਘਟੀਆ ਸੀ ਕਿਉਂਕਿ ਪ੍ਰਸ਼ਾਸਨ ਨੇ ਸਾਡੇ ਨਾਲ ਗਾਲੀ ਗਲੋਚ ਕੀਤਾ ਅਤੇ ਸਾਡੀਆਂ ਭੈਣਾਂ ਦੇ ਮੂੰਹ ਤੇ ਮੇਲ ਪ੍ਰਸ਼ਾਸਨ ਦੇ ਵੱਲੋਂ ਚਪੇੜਾਂ ਮਾਰੀਆਂ ਗਈਆਂ। ਅਸੀਂ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਸਾਡੇ 2994 ਬੈਕਲੌਗ ਨੂੰ ਮਸਲਿਆਂ ਨੂੰ ਜਲਦੀ ਹੱਲ ਨਾ ਕੀਤਾ ਗਿਆ ਤਾਂ ਅਸੀਂ ਪੰਜਾਬ ਸਰਕਾਰ ਨੂੰ ਹਰ ਮੰਚ ਤੇ ਇਸੇ ਤਰ੍ਹਾਂ ਹੀ ਘੇਰਾਂਗੇ ਅਤੇ ਪੰਜਾਬ ਸਰਕਾਰ ਨੂੰ ਸਾਡੇ ਵਿਰੋਧ ਦਾ ਇਸੇ ਤਰ੍ਹਾਂ ਹੀ ਸਾਹਮਣਾ ਕਰਨਾ ਪਏਗਾ।
ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਹਰਜੋਤ ਬੈਂਸ ਮੁਰਦਾਬਾਦ! ਈਟੀਟੀ ਯੂਨੀਅਨ ਜਿੰਦਾਬਾਦ! ਈਟੀਟੀ।